ਗੁਰਦੇਵ ਸਿੰਘ ਜੀ ਗੱਜੂ ਮਾਜਰਾ।
ਪਰਮ ਤੇ ਸਤਿਕਾਰਯੋਗ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ ਭਰਾ ਤੇ ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਰਾ ਬੁਲੰਦ ਕੀਤਾ ਹੋਇਆ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਰਾਵੋ 1-1.5 ਮਿੰਟ ਹੀ ਲੈਣਾ, ਮੈਂ ਜ਼ਿਆਦਾ ਨਹੀਂ ਬੋਲਣਾ। ਮੈਂ ਜੋ ਕਿ ਅਮਰ ਸ਼ਹੀਦ ਕੌਰ ਸਿੰਘ ਕੱਲ੍ਹ ਸ਼ਹੀਦ ਹੋਏ ਨੇ 21/8 ਨੂੰ, ਕਿਉਂਕਿ ਉਹ ਕੌਰ ਸਿੰਘ ਬਿਮਾਰ ਸੀਗਾ ਕਈ ਦਿਨਾਂ ਤੋਂ, ਲੈਟਰਿੰਗਾਂ ਲੱਗੀਆਂ ਸੀ। ਜਦੋਂ ਕੱਲ੍ਹ ਸਾਨੂੰ ਪਤਾ ਲੱਗਿਆ 4:45 ਵਜੇ ਐਂਬੂਲੈਂਸ ਦੇ ਵਿੱਚ ਲੈ ਕੇ ਅਸੀਂ ਉਸ ਦੀ ਮ੍ਰਿਤਕ ਸਰੀਰ ਨੂੰ ਰਾਜਪੁਰੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹਾਂ। ਉਸ ਦੀ ਡੈੱਡ ਬੋਡੀ ਨੂੰ ਫਰਿੱਜ ਦੇ ਵਿੱਚ ਜਮ੍ਹਾਂ ਕਰਾ ਕੇ ਰਾਤ ਭਰਾਵੋ ਹਨੇਰੇ ਹੋਏ। ਕੌਰ ਸਿੰਘ ਦੇ ਪਿਤਾ ਦਾ ਨਾਮ ਸੁਖਦੇਵ ਸਿੰਘ, ਉਹ ਲਹਿਰਾ ਬਲਾਕ, ਪਿੰਡ ਘੋੜੇ ਨਵ ਤੇ ਜ਼ਿਲ੍ਹਾ ਸੰਗਰੂਰ। ਉਸ ਦੀ ਮਾਂ ਦਾ ਨਾਮ ਗੋਰਾ ਕੌਰ। ਕਿਉਂਕਿ ਭਰਾਵੋ ਉਹ ਸਾਡੇ ਮੋਰਚੇ ਦਾ 29ਵਾਂ ਸ਼ਹੀਦ ਹੈ, ਕਿਉਂਕਿ ਦੋ ਸਾਡੇ ਸਿੰਘਾਂ ਦੀ ਜੋ ਕਿ ਸੰਘਰਸ਼ ਕਮੇਟੀ ਦੇ ਇੱਥੋਂ ਬਿਮਾਰ ਹੋ ਕੇ ਘਰੇ ਜਾ ਕੇ ਉਹਨਾਂ ਦੀ ਡੈਥ ਹੋਈ ਹੈ। ਉਹਨਾਂ ਤੋਂ ਪਹਿਲਾਂ ਸਾਡੇ ਜਿਹੜੇ 24 ਸ਼ਹੀਦ ਸੀ, ਉਸ ਤੋਂ ਬਾਅਦ ਦੋ ਐਕਸੀਡੈਂਟ ਨਾਲ ਵੀ ਸੰਘਰਸ਼ ਕਮੇਟੀ ਦੇ ਸ਼ਹੀਦ ਹੋ ਚੁੱਕੇ ਸੀ, 26 ਹੋ ਗਏ ਸੀ। ਉਹ ਦੋ ਦੇ ਨਾਲ 28 ਹੋ ਗਏ। ਇੱਕ ਕੌਰ ਸਿੰਘ ਜੋ ਕਿ ਘੋੜੇ ਨਾਲ ਪਿੰਡ ਦਾ, ਲਹਿਰਾ ਬਲਾਕ ਤੋਂ, ਜ਼ਿਲ੍ਹਾ ਸੰਗਰੂਰ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਦਾ ਸ਼ਹੀਦ ਜਿਹੜਾ ਕੱਲ੍ਹ 21/8 ਨੂੰ ਹੋਇਆ। ਇਸ ਦੇ ਨਾਲ ਭਰਾਵੋ ਸਾਡੀ ਜਿਹੜੀ ਸ਼ਹੀਦਾਂ ਦੀ ਲੜੀ ਹੈ ਉਹ ਵੱਧਦੀ ਜਾ ਰਹੀ ਹੈ, ਪਰ ਜਿਹੜੀਆਂ ਇਹ ਸ਼ਹੀਦੀਆਂ ਹੁੰਦੀਆਂ, ਇਹ ਕੌਮ ਦਾ ਸਿਰ ਉੱਚਾ ਕਰਿਆ ਕਰਦੀਆਂ ਹਮੇਸ਼ਾ ਵਾਸਤੇ। ਪਹਿਲੇ ਵੀ ਇਤਿਹਾਸ ਤੁਸੀਂ ਪੜ੍ਹਦੇ ਹੋ, ਅੱਗੇ ਵੀ ਪੜ੍ਹਦੇ ਰਹੋਗੇ। ਇਹ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਸਾਡੇ ਸ਼ਹੀਦ ਲਿਖੇ ਜਾਣੇ ਆ। ਇਸ ਕਰਕੇ ਭਰਾਵੋ, ਉਸ ਦੀ ਜਿਹੜੀ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਰਾਜਪੁਰਾ ਦੇ ਵਿੱਚੋਂ ਪੋਸਟਮਾਰਟਮ ਹੋ ਕੇ ਉਸ ਨੇ ਇੱਥੇ ਪਹੁੰਚਣਾ, ਇਸ ਜਗ੍ਹਾ ਤੇ, ਇਸ ਸਟੇਜ ਤੇ। ਇੱਥੋਂ ਸਾਰੀਆਂ ਜਥੇਬੰਦੀਆਂ ਆਪੋ ਆਪਣਾ ਜਿਹੜਾ ਰੰਗ ਦਾ ਝੰਡਾ ਹੈ, ਉਸ ਡੈੱਡ ਬੋਡੀ ਤੇ ਪਾ ਕੇ ਤੇ ਫੁੱਲ ਗੇਰ ਕੇ, ਫੋਟੋਆਂ ਬਣਾ ਕੇ, ਨਾਰੇ ਲਾਉਂਦੇ ਹੋਇਆਂ ਆਪਣਾ ਸ਼ਹੀਦ ਨੂੰ ਸ਼ਰਧਾਂਜਲੀ ਦੇ ਕੇ ਇੱਥੋਂ ਆਪਾਂ ਜਿਹੜੀ ਅਦਾਇਗੀ ਆ ਦੇਵਾਂਗੇ। ਇਸ ਕਰਕੇ ਜੇ ਕਿਸੇ ਜਥੇਬੰਦੀ ਕੋਲੇ ਝੰਡਾ ਨਹੀਂ ਤਾਂ ਆਪਣਾ ਮੰਗਾ ਲਓ, ਕਿਉਂਕਿ ਸਵੇਰੇ ਪੰਧੇਰ ਸਾਹਿਬ ਨੇ।